ਸਤਿਗੁਰੂ ਜੀ ਦੀ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਹਾਂ ਜੀ। ਅੱਜ ਆਪ ਜੀ ਲਈ ਅਸੀਂ ਨਵੀਂ ਸਾਖੀ ਲੈ ਕੇ ਹਾਜ਼ਰ ਹੋਏ ਹਾਂ ਜੀ, ਜਿਹਦਾ ਸਿਰਲੇਖ ਹੈ ਗੁਰੂਨਾਨਕ ਦੇਵ ਜੀ ਅਤੇ ਪ੍ਰੇਮੀ ਕੋਹੜੀ। ਸਾਧ ਸੰਗਤ ਜੀ, ਸਭ ਤੋਂ ਵੱਡਾ ਮਿੱਤਰ ਜਿਹੜਾ ਆਪਣਾ ਹੈਗਾ ਨਾ, ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਹੀ ਹੈ। ਹੋਰ ਬਾਕੀ ਦੁਨੀਆ ਦੇ ਸਾਰੇ ਰਿਸ਼ਤੇ ਝੂਠੇ ਹਨ। ਇਸ ਸਾਖੀ ਤੋਂ ਆਪਾਂ ਨੂੰ ਇਸ ਚੀਜ਼ ਦਾ ਬਿਲਕੁਲ ਪਤਾ ਲੱਗ ਜਾਏਗਾ ਕਿ ਹਾਂ, ਸੱਚਮੁੱਚ ਹੀ ਬਹੁਤ ਸਾਰੀ ਸਾਖੀਆਂ ਹਨ, ਉਹਨਾਂ ਵਿੱਚੋਂ ਇੱਕ ਇਹ ਵੀ ਸਾਖੀ ਹੈ ਜੀ। ਇੱਕ ਵਾਰ ਗੁਰੂਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਭ੍ਰਮਣ ਕਰਦੇ ਹੋਏ ਇੱਕ ਐਵੇਂ ਦੀ ਜਗ੍ਹਾ 'ਤੇ ਪਹੁੰਚੇ ਜਿੱਥੇ ਕਿ ਦੂਰ ਦੂਰ ਤੱਕ ਕੋਈ ਘਰ ਨਹੀਂ ਸੀ, ਪਿੰਡ ਕਾਫੀ ਦੂਰ ਸੀ। ਸੋ ਸੱਚੇ ਪਾਤਸ਼ਾਹ ਜੀ, ਰਾਤ ਹੋਣ ਹੋਣ ਵਾਲੀ ਸੀ ਅਤੇ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਨੂੰ ਹੁਕਮ ਦਿੱਤਾ ਕਿ ਆਪਾਂ ਹੁਣ ਇੱਥੇ ਨੇੜੇ ਤੇੜੇ ਹੀ ਕਿਤੇ ਰਾਤ ਕੱਟਣੀ ਹੈ ਅਤੇ ਆਪਾਂ ਪਤਾ ਕਰਦੇ ਹਾਂ ਕਿ ਕਿੱਥੇ ਕੋਈ ਨੇੜੇ ਤੇੜੇ ਆਪਾਂ ਨੂੰ ਕੋਈ ਰਹਿਣ ਲਈ ਟਿਕਾਣਾ ਮਿਲ ਜਾਏ। ਤੁਰਦੇ ਤੁਰਦੇ ਜਦੋਂ ਥੋੜ੍ਹੇ ਅੱਗੇ ਆਉਂਦੇ ਆ ਤਾਂ ਉਹਨਾਂ ਨੂੰ ਇੱਕ ਛੱਪਰੀ ਦਿਸਦੀ ਹੈ। ਗੁਰੂਨਾਨਕ ਦੇਵ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਹੁਕਮ ਦਿੰਦੇ ਆ ਕਿ ਦੇਖੋ ਕਿ ਉਹ ਛੱਪਰੀ ਕਿਸ ਦੀ ਹੈ ਅਤੇ ਉਸਦਾ ਮਾਲਕ ਕੌਣ ਹੈ ਅਤੇ ਆਪਾਂ ਇੱਥੇ ਹੀ ਰਾਤ ਕੱਟਾਂਗੇ। ਭਾਈ ਮਰਦਾਨਾ ਸੱਚੇ ਪਾਤਸ਼ਾਹ ਜੀ ਦਾ ਹੁਕਮ ਮੰਨ ਕੇ ਉੱਧਰ ਨੂੰ ਛੱਪਰੀ ਵੱਲ ਨੂੰ ਤੁਰ ਪੈਂਦੇ ਹਨ ਅਤੇ ਜਦੋਂ ਅੰਦਰ ਜਾ ਕੇ ਵੇਖਦੇ ਹਨ ਕਿ ਉੱਥੇ ਇੱਕ ਬਿਸਤਰਾ ਅਤੇ ਇੱਕ ਮੰਜਾ ਹੈ, ਜਿਸਦੇ ਉੱਤੇ ਇੱਕ ਕੋਹੜੀ ਪਿਆ ਹੋਇਆ ਹੈ, ਜਿਹਦੇ ਸਿਰ 'ਤੇ ਬਹੁਤ ਜ਼ਖਮ ਹੀ ਜ਼ਖਮ ਹਨ ਅਤੇ ਉਹਨਾਂ ਵਿੱਚੋਂ ਪਾਣੀ ਸਿੰਮਦਾ ਪਿਆ ਹੈ ਅਤੇ ਉਹ ਹਾਏ ਹਾਏ ਕਰਦਾ ਹੋਇਆ ਪੀੜ ਬਹੁਤ ਤਕਲੀਫ ਵਿੱਚ ਹੈ ਅਤੇ ਵਿਚਾਰਾ ਹਾਏ ਹਾਏ ਕਰਦਾ ਪਿਆ। ਉਸ ਟਾਈਮ ਜਦੋਂ ਭਾਈ ਮਰਦਾਨਾ ਜੀ ਅੰਦਰ ਪਹੁੰਚਦੇ ਹਨ ਤਾਂ ਉਹ ਦੇਖਦੇ ਕਿ ਉਹਦੀ ਤਾਂ ਬਹੁਤ ਮਤਲਬ ਬੁਰੀ ਹਾਲਤ ਹੈ ਅਤੇ ਉਸਦੀ ਕੋਠੜੀ ਵਿੱਚੋਂ ਬੜੀ ਬਦਬੂ ਵੀ ਆ ਰਹੀ ਹੁੰਦੀ ਹੈ। ਤਾਂ ਉਹ ਕੋਠੀ ਕੋਠੜੀ ਦੇ ਵਿੱਚੋਂ, ਛੱਪਰੀ ਦੇ ਵਿੱਚੋਂ ਬਾਹਰ ਆਉਂਦਾ ਹੈ ਅਤੇ ਆ ਕੇ ਸੱਚੇ ਪਾਤਸ਼ਾਹ ਜੀ ਨੂੰ ਸਾਰੀ ਗੱਲਬਾਤ ਦੱਸਦਾ ਹੈ ਕਿ ਇਸ ਤਰ੍ਹਾਂ ਇਸ ਤਰ੍ਹਾਂ ਉਸ ਜਿਹੜਾ ਛੱਪਰੀ ਦਾ ਮਾਲਕ ਹੈ ਉਹ ਬਹੁਤ ਬਿਮਾਰ ਹੈ, ਉਹਨੂੰ ਕੋਹੜ ਦਾ ਰੋਗ ਹੋਇਆ ਹੋਇਆ ਹੈ ਅਤੇ ਉੱਥੇ ਤਾਂ ਆਪ ਜੀ ਕਹਿੰਦੇ ਰਾਤ ਕੱਟਣੀ, ਉੱਥੇ ਤਾਂ ਇੱਕ ਮਿੰਟ ਵੀ ਖਲੋਣਾ ਬੜਾ ਔਖੀ ਗੱਲ ਹੈ, ਇੰਨੀ ਬੋ ਆ ਰਹੀ ਹੈ ਉਹਦੀ ਛੱਪਰੀ ਵਿੱਚੋਂ।
ਤਾਂ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਗੁਰੂਨਾਨਕ ਦੇਵ ਜੀ ਨੇ ਕਿ ਚਲੋ ਆਪਾਂ ਅੰਦਰ ਚੱਲ ਕੇ ਵੇਖਦੇ ਹਾਂ। ਤਾਂ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਛੱਪੜੀ ਵੱਲ ਨੂੰ ਤੁਰ ਪੈਂਦੇ ਹਨ। ਅੰਦਰ ਜਾ ਕੇ ਆਵਾਜ਼ ਦਿੰਦੇ ਹਨ। ਉਹ ਜਿਹੜਾ ਸੀ ਉਸ ਛੱਪੜੀ ਦਾ ਮਾਲਕ, ਉਹ ਵਿਚਾਰੇ ਕੋਲੋਂ ਤਾਂ ਮੰਜੀ 'ਤੇ ਉੱਠਣਾ ਵੀ ਬੜਾ ਔਖਾ ਸੀ, ਇੰਨਾ ਜ਼ਿਆਦਾ ਬਿਮਾਰ ਸੀ, ਉਹਦੇ ਕੋਲੋਂ ਮੰਜੇ ਤੋਂ ਉੱਠਿਆ ਵੀ ਨਹੀਂ ਸੀ ਜਾ ਰਿਹਾ। ਭਾਈ ਮਰਦਾਨੇ ਨੇ ਜਾ ਕੇ ਕਿਹਾ, ਭਾਈ ਸਿੱਖਾ, ਇਹ ਗੁਰੂਨਾਨਕ ਦੇਵ ਪਾਤਸ਼ਾਹ ਜੀ ਆਏ ਹਨ। ਅਤੇ ਉਹਨਾਂ ਨੇ ਜਦੋਂ ਸਾਰੀ ਗੱਲ ਪਤਾ ਲੱਗੀ ਤਾਂ ਉਹ ਬਹੁਤ ਖੁਸ਼ ਹੋਇਆ। ਜਦੋਂ ਪ੍ਰੇ ਉਸਦਾ ਨਾਮ ਸੀਗਾ ਪ੍ਰੇਮੀ ਕੋਹੜੀ, ਅਤੇ ਉਹਨੂੰ ਜਦੋਂ ਪਤਾ ਲੱਗਿਆ ਕਿ ਗੁਰੂਨਾਨਕ ਦੇਵ ਜੀ ਪਾਤਸ਼ਾਹ ਅਕਾਲ ਪੁਰਖ ਆਪ ਉਹਦੀ ਛੱਪੜੀ ਵਿੱਚ ਚਰਨ ਪਾਉਣ ਆਏ ਹਨ, ਤਾਂ ਉਹਦੀ ਅੱਖਾਂ ਵਿੱਚੋਂ ਹੰਝੂ ਭਰ ਗਏ। ਤਾਂ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ ਕਿ ਸਿੱਖਾ, ਦੱਸ ਤੈਨੂੰ ਕੀ ਗੱਲ ਹੈ, ਇਹ ਸਭ ਕੁਝ ਕਿਵੇਂ ਹੋਇਆ? ਤਾਂ ਉਹਦੀ ਅੱਖਾਂ ਵਿੱਚ ਹੰਝੂ ਭਰੇ ਹੋਏ ਸਨ ਅਤੇ ਉਹਨੇ ਆਖਿਆ, ਮਹਾਰਾਜ, ਮੈਂ ਆਪ ਜੀ ਦਾ ਬੜਾ ਨਾਂ ਸੁਣਿਆ ਸੀ, ਮੈਂ ਆਪ ਜੀ ਨੂੰ ਦਿਨ ਰਾਤ ਯਾਦ ਕਰਦਾ ਸੀ। ਮੈਂ ਵੀ ਸੱਚੇ ਪਾਤਸ਼ਾਹ ਜੀ, ਮੇਰਾ ਵੀ ਬੜਾ ਹੱਸਦਾ ਖੇਡਦਾ ਪਰਿਵਾਰ ਸੀ, ਮੇਰੇ ਬੱਚੇ, ਮੇਰਾ ਪੂਰਾ, ਅਸੀਂ ਬਹੁਤ ਕਮਾਈ ਕੀਤੀ ਮੈਂ, ਪਰ ਪਤਾ ਨਹੀਂ ਮੈਨੂੰ ਕਿੱਥੋਂ ਮੇ ਮੇਰੇ ਪਿਛਲੇ ਕਰਮਾਂ ਦੇ ਕਰਕੇ, ਪਿਛਲੇ ਜਨਮਾਂ ਦੇ ਕਰਮਾਂ ਕਰਕੇ ਮੈਨੂੰ ਇਹ ਕੋਹੜ ਦਾ ਰੋਗ ਲੱਗ ਗਿਆ। ਜਦੋਂ ਮੈਨੂੰ ਇਹ ਕੋਹੜ ਦਾ ਰੋਗ ਲੱਗ ਗਿਆ, ਉਦੋਂ ਤੋਂ ਹੀ ਮੇਰੇ ਬੱਚਿਆਂ ਨੇ ਮੈਨੂੰ, ਕਿਉਂਕਿ ਮੈਨੂੰ ਬਹੁਤ ਤਕਲੀਫ ਹੁੰਦੀ ਸੀ ਤਾਂ ਮੈਂ ਸਾਰੀ ਰਾਤ ਤੜਫਦਾ ਸੀ, ਤਾਂ ਮੈਂ ਹਾਏ ਹਾਏ ਕਰਦਾ ਸੀ, ਤਾਂ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਰੌਲਾ ਪਾਉਂਦਾ ਹਾਂ, ਉਹਨਾਂ ਦੀ ਨੀਂਦ ਖਰਾਬ ਹੁੰਦੀ ਹੈ। ਤਾਂ ਉਹਨਾਂ ਨੇ ਮੈਨੂੰ ਘਰ ਤੋਂ ਬਹੁਤ ਦੂਰ, ਪਿੰਡ ਤੋਂ ਵੀ ਬਹੁਤ ਦੂਰ, ਕਿਉਂਕਿ ਮੇਰਾ ਰੋਗ ਐਵੇਂ ਦਾ ਹੈ ਕਿ ਕੋਈ ਮੈਨੂੰ ਛੂਹ ਲਏਗਾ ਤਾਂ ਉਹਨੂੰ ਰੋਗ ਲੱਗ ਜਾਏਗਾ, ਇਹਨੂੰ ਛੂਤ ਦੀ ਬਿਮਾਰੀ ਵੀ ਆਖਦੇ ਹਨ। ਅਤੇ ਪਿੰਡ ਤੋਂ ਵੀ ਬਹੁਤ ਦੂਰ ਉਹਨਾਂ ਨੇ ਮੈਨੂੰ ਛੱਪੜੀ ਪਾ ਦਿੱਤੀ ਹੈ, ਅਤੇ ਜਿੱਥੇ ਉਹ ਪ੍ਰਸ਼ਾਦਾ ਵੀ ਮੈਨੂੰ ਇੰਝ ਦੇ ਕੇ ਜਾਂਦੇ ਹਨ ਕਿ ਉਹਨਾਂ ਨੂੰ ਬਹੁਤ ਬੋ ਆਉਂਦੀ ਹੈ, ਨੱਕ ਮੂੰਹ ਵਲੇਟ ਕੇ, ਕਿ ਕਿਸ ਤਰ੍ਹਾਂ ਕੁੱਤਿਆਂ ਨੂੰ ਵੀ ਕੋਈ ਰੋਟੀ ਨਹੀਂ ਪਾਉਂਦਾ ਹੋਣਾ, ਉਹਨਾਂ ਨੂੰ ਵੀ ਬੜੀ ਸੋਹਣੇ ਤਰੀਕੇ ਨਾਲ ਜਿਨ੍ਹਾਂ ਨੇ ਪਾਲੇ ਹੁੰਦੇ ਆ ਪਾਉਂਦੇ ਹਨ। ਉਹ ਮੈਨੂੰ ਨੱਕ ਮੂੰਹ ਵਲੇਟ ਕੇ ਮੇਰੇ ਲਈ ਅੱਗੇ ਪ੍ਰਸ਼ਾਦਾ ਐਵੇਂ ਸੁੱਟ ਜਾਂਦੇ ਹਨ, ਅਤੇ ਮੈਂ ਵੀ ਆਪਣਾ ਢਿੱਡ ਭਰਨ ਲਈ ਬਸ ਜਿਵੇਂ ਤਿਵੇਂ ਕਰਕੇ ਆਪਣਾ ਸਮਾਂ ਲੰਘਾ ਰਿਹਾ ਹਾਂ। ਤਾਂ ਪਾਤਸ਼ਾਹ ਜੀ ਉਹਦੇ ਸਿਰ 'ਤੇ ਹੱਥ ਰੱਖਦੇ ਹਨ ਅਤੇ ਕਹਿੰਦੇ ਹਨ, ਸਿੱਖਾ, ਤੈਨੂੰ ਅਸੀਂ ਠੀਕ ਕਰ ਦਈਏ, ਰਾਜੀ ਕਰ ਦਈਏ? ਉਹਨੇ ਕਿਹਾ, ਪਾਤਸ਼ਾਹ ਜੀ, ਮੈਨੂੰ ਕੋਹੜ ਦਾ ਰੋਗ ਹੈ, ਮੇਰੇ ਹੱਥ ਨਾ ਲਗਾਓ, ਜਿਹੜਾ ਵੀ ਮੇਰੇ ਹੱਥ ਲਗਾਉਂਦਾ ਉਹਨੂੰ ਇਹ ਰੋਗ ਹੋ ਜਾਂਦਾ। ਪਾਤਸ਼ਾਹ ਜੀ ਕਹਿ ਆਖਦੇ, ਉਹ ਤਾਂ ਅਕਾਲ ਪੁਰਖ ਅੰਤਰਜਾਮੀ ਉਹਨੂੰ ਠੀਕ ਕਰਨ ਵਾਸਤੇ ਹੀ ਤਾਂ ਗਏ ਹੁੰਦੇ ਹਨ ਉਹਦੀ ਛੱਪੜੀ ਵਿੱਚ ਲੱਭ ਲੱਭ ਕੇ।
ਅਤੇ ਜਦੋਂ ਸੱਚੇ ਪਾਤਸ਼ਾਹ ਜੀ ਉਹਨੂੰ ਕਹਿੰਦੇ ਕਿ ਤੈਨੂੰ ਰਾਜ਼ੀ ਕਰ ਦਈਏ, ਤਾਂ ਸ ਪ੍ਰੇਮੀ ਜਿਹੜਾ ਸੀਗਾ ਉਹਦੀ ਅੱਖਾਂ 'ਚ ਹੰਝੂ ਆ ਜਾਂਦੇ ਹਨ। ਪਹਿਲੇ ਵਿਚਾਰਾ ਪੀੜ ਨਾਲ ਤਕਲੀਫ ਸੀਗੀ ਉਹਨੂੰ ਬਹੁਤ ਜ਼ਿਆਦਾ, ਅਤੇ ਹੁਣ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ ਕਰਕੇ ਉਹਨੂੰ ਠੰਡ ਪਈ ਹੋਈ ਸੀ। ਅਤੇ ਇਹ ਅੱਥਰੂ ਕੋਈ ਤਕਲੀਫ ਦੇ ਨਹੀਂ ਸਨ ਕਿ ਉਹਦੇ ਸਰੀਰਕ ਤ ਤਕਲੀਫ ਦੇ ਨਹੀਂ ਸਨ, ਇਹ ਤਾਂ ਹੰਝੂ ਸਤਿਗੁਰੂ ਜੀ ਦੇ ਉਹਦੀ ਕੋਠੜੀ ਦੇ ਵਿੱਚ ਚਰਨ ਪਾਉਣ ਦੇ ਸਨ ਕਿ ਸੱਚੇ ਪਾਤਸ਼ਾਹ ਜੀ ਨੇ ਅੱਜ ਉਹਨੂੰ ਵੱਡੇ ਭਾਗਾਂ ਵਾਲਾ ਕਰ ਦਿੱਤਾ ਉਹਦੀ ਕੋਠੜੀ ਦੇ ਵਿੱਚ ਚਰਨ ਪਾ ਕੇ। ਸੱਚੇ ਪਾਤਸ਼ਾਹ ਨੇ ਉਹਨੂੰ ਕਿਹਾ ਕਿ ਤੈਨੂੰ ਰਾਜ਼ੀ ਕਰ ਦਈਏ, ਤੈਨੂੰ ਸੁੱਖ ਦੇ ਦਈਏ। ਫਿਰ ਕਹਿੰਦਾ ਮੈਨੂੰ ਸੁੱਖ? ਪਾਤਸ਼ਾਹ ਜੀ ਨੇ ਆਖਿਆ ਕਿ ਭਗਤੀ ਕਰ ਲਵੇਂਗਾ ਨਾ, ਨਾਮ ਤਾਂ ਜਪ ਲਵੇਂਗਾ। ਗੁਰੂਨਾਨਕ ਦੇਵ ਜੀ ਨੇ ਆਪਣੇ ਗੜਵੇ ਵਿੱਚੋਂ ਪਹਿਲਾ ਛਿੱਟਾ ਜਲ ਦਾ ਕੱਢਿਆ ਅਤੇ ਉਹਦੇ ਉੱਤੇ ਛਿੱਟਾ ਮਾਰਿਆ ਉਹਦੇ ਸਰੀਰ 'ਤੇ, ਅਤੇ ਉਹਦੇ ਨਾਲ ਇੱਕੋ ਵਾਰ ਛਿੱਟਾ ਮਾਰਨ ਨਾਲ ਹੀ ਉਹਦੇ ਸਾਰੇ ਤਨ ਦੇ ਰੋਗ ਜਿਹੜੇ ਕਿ ਜ਼ਖਮ ਭਰੇ ਪਏ ਸਨ, ਜਿਨ੍ਹਾਂ 'ਚੋਂ ਪਾਣੀ ਸਿੰਮਦਾ ਪਿਆ ਸੀਗਾ, ਉਹ ਸਾਰੇ ਠੀਕ ਹੋ ਗਏ। ਉਹਨੇ ਆਪਣੇ ਬਾਹਾਂ ਵੱਲ ਸਾਰੇ ਵੱਲ ਦੇਖਿਆ, ਸਾਰੇ ਉਹਦੇ ਹੱਥ ਪੈਰ ਸਭ ਸਭ ਉਹਦਾ ਸਾਫ਼ ਹੋ ਗਏ ਸੀ, ਪਹਿਲਾਂ ਵਰਗੀ ਉਹਦੀ ਦੇਹ ਹੋ ਗਈ ਸੀ, ਬਿਲਕੁਲ ਨਿਰੋਗ। ਉਹਨੇ ਸੱਚੇ ਪਾਤਸ਼ਾਹ ਜੀ ਦੇ ਚਰਨ ਪਕੜ ਲਏ ਅਤੇ ਸੱਚੇ ਪਾਤਸ਼ਾਹ ਜੀ ਨੂੰ ਕਿਹਾ, ਸੱਚੇ ਪਾਤਸ਼ਾਹ ਤੁਸੀਂ ਮੇਰੇ ਤਨ ਦੇ ਰੋਗ ਤਾਂ ਠੀਕ ਕਰ ਦਿੱਤੇ, ਮਿਟਾ ਦਿੱਤੇ ਹਨ, ਮੇਰਾ ਮਨ ਦਾ ਰੋਗ ਵੀ ਦੂਰ ਕਰ ਦਿਓ। ਪਾਤਸ਼ਾਹ ਜੀ ਬੜੇ ਉਸ ਸਿੱਖ ਦੇ ਉੱਤੇ ਉਹਨੂੰ ਤਾਰਨ ਵਾਸਤੇ ਹੀ ਆਏ ਹੋਏ ਸਨ। ਇਸ ਤਰ੍ਹਾਂ ਲੱਗਦਾ ਸੀ ਕਿ ਸੱਚੇ ਪਾਤਸ਼ਾਹ ਜਿੱਥੇ ਜਿੱਥੇ ਵੀ ਗਏ ਉਹਨਾਂ ਨੂੰ ਉਹਨਾਂ ਨੇ ਆਪਣੇ ਬੜੇ ਸਿੱਖਾਂ ਨੂੰ ਤਾਰਿਆ ਹੀ ਹੈ। ਉਸੇ ਤਰ੍ਹਾਂ ਹੀ ਪ੍ਰੇਮੀ ਕੋਹੜੀ ਨੂੰ ਵੀ ਅੱਜ ਤਾਰਨ ਹੀ ਆਏ ਸੀ ਪਾਤਸ਼ਾਹ ਜੀ। ਹੋਰ ਉਹਨਾਂ ਨੂੰ ਕਿਤੇ ਰਹਿਣ ਦਾ ਕਿਤੇ ਘਾਟਾ ਹੈ ਉਹਨਾਂ ਨੂੰ? ਉਹਨਾਂ ਨੂੰ ਤਾਂ ਸਾਰੇ ਆਪਣੀਆਂ ਪਲਕਾਂ 'ਤੇ ਬਿਠਾ ਬਿਠਾਣ। ਤਾਂ ਸੱਚੇ ਪਾਤਸ਼ਾਹ ਜੀ ਨੇ ਕਿਹਾ, ਚੱਲ ਤੇਰੇ ਮਨ ਦੇ ਰੋਗ ਵੀ ਦੂਰ ਕਰ ਦਿੰਦੇ ਹਾਂ। ਸੱਚੇ ਪਾਤਸ਼ਾਹ ਜੀ ਦੂਜਾ ਛਿੱਟਾ ਆਪਣੇ ਗੜਵੇ ਵਿੱਚੋਂ ਕੱਢਦੇ ਹਨ ਅਤੇ ਉਹਦੇ 'ਤੇ ਮਾਰਦੇ ਹਨ, ਉਹਦੇ ਬੁੱਧੀ ਦੇ ਉੱਤੇ, ਉਹਦੇ ਸਿਰ 'ਤੇ ਜਦੋਂ ਮਾਰਦੇ ਹਨ ਤਾਂ ਉਹਦੇ ਨਾਲ ਹੀ ਉਹਨੂੰ ਜਦੋਂ ਭਜਨ ਦਿੰਦੇ ਹਨ ਤਾਂ ਉਹ ਉਹਦੀ ਸਮਾਧੀ ਲੱਗ ਜਾਂਦੀ ਹੈ। ਅਤੇ ਜਦੋਂ ਉਹਦੀ ਸਮਾਧੀ ਲੱਗ ਜਾਂਦੀ ਹੈ, ਉਹਨੂੰ ਤਾਂ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ ਅਤੇ ਉਹ ਆਪਣਾ ਸਮਾਧੀ 'ਚ ਲੀਨ ਹੋ ਜਾਂਦਾ ਹੈ ਉਸੇ ਵੇਲੇ। ਅਤੇ ਭਾਈ ਮਰਦਾਨੇ ਨੂੰ ਆਖਦੇ ਨੇ ਗੁਰੂਨਾਨਕ ਦੇਵ ਪਾਤਸ਼ਾਹ ਜੀ, ਭਾਈ ਮਰਦਾਨੇ ਨੂੰ ਕਹਿੰਦੇ ਹਨ ਕਿ ਚੱਲ ਚੱਲੀਏ ਆਪਾਂ ਹੁਣ। ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਪਾਤਸ਼ਾਹ ਜੀ ਇਹਨੂੰ ਹੋਸ਼ ਤਾਂ ਆ ਲੈਣ ਦਿਓ, ਇਹਦੀ ਤਾਂ ਸਮਾਧੀ ਲੱਗੀ ਪਈ ਹੈ। ਪਾਤਸ਼ਾਹ ਜੀ ਨੇ ਕਿਹਾ, ਕੋਈ ਗੱਲ ਨਹੀਂ, ਇਹ ਜਦੋਂ ਇਹਨੂੰ ਸਮਾਧੀ ਖੁੱਲ੍ਹਣੀ ਹੈ ਖੁੱਲ੍ਹ ਜਾਏਗੀ ਅਤੇ ਇਹਨੇ ਆਪੇ ਹੀ ਮੈਨੂੰ ਲੱਭ ਲੈਣਾ, ਤੂੰ ਇਹਦੀ ਚਿੰਤਾ ਨਾ ਕਰ ਹੁਣ। ਪਾਤਸ਼ਾਹ ਜੀ ਇੰਨਾ ਕਹਿ ਕੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਉੱਥੋਂ ਦੀ ਬਾਹਰ ਆ ਜਾਂਦੇ ਹਨ। ਅਤੇ ਇਸ ਤਰ੍ਹਾਂ ਹੀ ਸੱਚੇ ਪਾਤਸ਼ਾਹ ਜੀ ਨੇ, ਗੁਰੂਨਾਨਕ ਪਾਤਸ਼ਾਹ ਜੀ ਨੇ ਇੱਕ ਨਹੀਂ, ਦੋ ਨਹੀਂ, ਲੱਖਾਂ ਹੀ ਤਾਰੇ ਹਨ।
ਤੇ ਅੱਜ ਤੱਕ ਵੀ ਸੱਚੇ ਪਾਤਸ਼ਾਹ ਜਿਹੜੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਦੇ ਵਾਰਸ ਹਨ, ਜੋਤ ਉਹਨਾਂ ਦੀ ਚੱਲੀ ਆ ਰਹੀ ਹੈ, ਤਾਂ ਉਹਨਾਂ ਨੇ ਲੱਖਾਂ ਨੂੰ ਹੀ ਹੁਣ ਵੀ ਤਾਰੀ ਜਾ ਰਹੇ ਹਨ ਤੇ ਤਾਰਿਆ ਵੀ ਹੈ ਸੱਚੇ ਪਾਤਸ਼ਾਹ ਜੀ ਨੇ। ਤੇ ਇਸ ਤਰ੍ਹਾਂ ਪਾਤਸ਼ਾਹ ਜੀ ਆਪ ਲੱਭ ਲੱਭ ਕੇ ਸਿੱਖਾਂ ਨੂੰ ਤਾਰਦੇ ਸਨ, ਜਿਹੜੇ ਸੱਚੇ ਪਾਤਸ਼ਾਹ ਨੂੰ ਸੱਚੇ ਦਿਲੋਂ ਯਾਦ ਕਰਦੇ ਸਨ। ਜਦੋਂ ਕਿਸੇ ਦਾ ਕੋਈ ਨਹੀਂ ਹੁੰਦਾ, ਆਪਾਂ ਨੂੰ ਉਦੋਂ ਸਮਝ ਆਉਂਦੀ ਹੈ ਕਿ ਸਿਰਫ ਸਾਡਾ ਜਿਹੜਾ ਸੱਚਾ ਮਿੱਤਰ ਹੈ, ਸੱਚਾ ਦੋਸਤ ਹੈ, ਉਹ ਅਕਾਲ ਪੁਰਖ ਸਤਿਗੁਰ ਹੀ ਸਾਡਾ ਸੱਚਾ ਮਿੱਤਰ ਹੈ। ਬਾਕੀ ਸਾਰੇ ਰਿਸ਼ਤੇ ਲੈਣ ਦੇਣ ਦੇ ਹਨ। ਜਦੋਂ ਵੀ ਕੋਈ ਚੜ੍ਹਾਈ ਕਰ ਜਾਂਦਾ ਹੈ ਤਾਂ ਉਹਦੇ ਜਿਹੜੇ ਰਿਸ਼ਤੇਦਾਰ ਉਹਨੂੰ ਰੋਂਦੇ ਹਨ, ਉਹਦੇ ਤੋਂ ਜੋ ਫਾਇਦਾ ਹੁੰਦਾ ਉਹ ਉਹਦੇ ਕਰਕੇ ਰੋਂਦੇ ਹਨ ਕਿ ਇਹ ਮੈਨੂੰ ਇਹ ਹੁਣ ਮੈਂ ਉਸ ਤੋਂ ਬਿਨਾਂ ਇਹ ਕੰਮ ਕਿਵੇਂ ਕਰਾਂਗਾ, ਇਹ ਕਿਵੇਂ ਚੱਲੇਗਾ, ਕਿਸ ਤਰ੍ਹਾਂ ਹੋਵੇਗਾ। ਸਭ ਉਹਨੂੰ ਹੀ ਯਾਦ ਕਰਦੇ ਹਨ, ਉਹਦੇ ਕੰਮਾਂ ਕਾਰਾਂ ਨੂੰ ਯਾਦ ਕਰਦੇ ਹਨ। ਸਿਰਫ ਸਤਿਗੁਰ ਹੀ ਹੈ ਜੋ ਆਪਣੇ ਸਿੱਖ ਨੂੰ ਸੱਚੇ ਦਿਲੋਂ ਪਿਆਰ ਕਰਦੇ ਹਨ। ਧੰਨ ਹਨ ਗੁਰੂਨਾਨਕ ਦੇਵ ਪਾਤਸ਼ਾਹ ਜੀ, ਜਿਨ੍ਹਾਂ ਨੇ ਲੱਖਾਂ ਨੂੰ ਤਾਰਿਆ। ਸੋ ਇਸ ਤਰ੍ਹਾਂ ਜੇ ਤੁਹਾਨੂੰ ਸਾਖੀ ਵਧੀਆ ਲੱਗੀ ਹੋਏ ਤਾਂ ਇਹਨੂੰ ਜ਼ਰੂਰ ਲਾਈਕ ਤੇ ਸ਼ੇਅਰ ਕਰ।